ਲੋ ਭਾਈ, ਪਹੁੰਚ ਗਏ ਖੇਤ ਦੇ ਵਿੱਚ। ਹਾਂ ਵੀ ਸਰਦਾਰਨੀ, ਇੱਧਰ ਮਿਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਗ ਲੈਣ ਚੱਲੇ ਆ ਜੀ, ਆਏ ਵੇ ਆ ਮਤਲਬ।
ਆਏ ਵੇ ਆ।
ਹਾਂਜੀ, ਜਾਏ ਰਹੇ ਹਾਂ।
ਕਿੰਨੀ ਦੇਰ ਬਾਅਦ ਆਈ ਖੇਤ 'ਚ? ਸੱਚੀ ਸੱਚੀ ਦੱਸੀ, ਪਿਛਲੇ ਸਾਲ ਦੀ ਆਈ ਵੀ ਹੈ ਨਾ?
ਹਾਂਜੀ, ਉਹ ਪਿਛਲੇ ਸਾਲ ਯਾਰ ਭੈਣ ਨਾਲ ਗੇੜਾ ਮਾਰਿਆ ਤਾਂ ਮੁੜ ਕੇ ਆਏ ਨਹੀਂ ਹੈਗਾ। ਬਸ ਕਦੇ ਤੁਸੀਂ ਲੈ ਜਾਂਦੇ ਤੇ ਸਾਗ, ਕਦੇ ਅਮਨ, ਕਦੇ ਪਾਪਾ ਜੀ, ਕਦੇ ਭੈਣ ਭੇਜਦਾ ਤਾ ਟੁੱਟ ਕੇ।
ਦੇਖ ਲਓ ਭਾਈ, ਪਿੰਡ ਦੇ ਲਾਗ ਖੇਤ, ਇੱਕ ਸਾਲ ਬਾਅਦ ਆਈ ਵੀ ਇਹ। ਪਿਛਲੇ ਸਾਲ ਬੰਬੇ ਵਾਲੀ ਭੈਣ ਆਈ ਤੀ, ਯਾਦ ਆਈ ਤੀ ਇਹ।
ਹਾਂਜੀ, ਗੱਲ ਲਿਫਾਫੇ ਪਿੱਛੇ ਲੜ ਪਏ ਤੇ ਨਿਆਣੇ।
ਠੀਕ ਆ, ਮੁੜ ਕੇ ਹੁਣ ਆਈ ਹੈ। ਵੀ ਘਰ ਬੈਠੀ ਨੂੰ ਸਰਦਾਰਨੀ ਨੂੰ ਸਾਰਾ ਕੁਝ ਮਿਲ ਹੀ ਜਾਂਦਾ। ਆਹ ਦੇਖ ਸਾਗ ਖੜਾ। ਪਹਿਲਾਂ ਪਾਲਕ ਧਨੀਆ ਤੋੜ ਤੂੰ, ਤੇਰੀ ਡਿਊਟੀ ਉੱਧਰ। ਠੀਕ ਹੈ, ਮੈਂ ਅੱਜ ਸਵੇਰੇ ਦੇਖ ਕਿੰਨਾ ਕੰਮ ਕਰਕੇ ਗਿਆ ਹਰਜੀਤ। ਤੂੰ ਕਹਿ ਦਿੰਦੀ ਘਰ ਜਾਂਦੇ ਨੂੰ ਕਿਆ ਕਰਕੇ ਆਇਆ ਖੇਤ, ਆ ਜਾ ਦੱਸਾਂ। ਆਹ ਲਸਣ ਪਹਿਲਾਂ ਇਹਦੀ ਕਟਾਈ ਹੋਣੀ ਹੈ, ਇਹ ਗਿੱਲਾ ਜ਼ਿਆਦਾ। ਠੀਕ ਹੈ, ਆਹ ਲਸਣ ਦੇਖ ਗਿਆ ਗੁੱਡ ਕੇ, ਕੱਖ ਪੁੱਟ ਕੇ ਸਾਰੇ ਦਾ ਇਹਦਾ।
ਇਸ ਵਾਰ ਉਰੇ ਕਰਤਾ ਹੈ, ਇਸ ਵਾਰ ਉਰੇ ਲਾਤਾ ਮੂਹਰੇ ਨੂੰ।
ਹੈਂ? ਤੇਰੇ ਨਾਲ ਤਾਂ ਤੇਰੀ ਸੱਸੇ ਚੰਗੀ ਤੀ, ਰੋਜ਼ ਗੇੜਾ ਤਾਂ ਮਾਰ ਜਾਂਦੀ ਤੀ।
ਹਾਂਜੀ, ਪਤਾ ਸ਼ੌਂਕ ਜ਼ਿਆਦਾ ਜੀ ਘੁੰਮਣ ਦਾ, ਸਵੇਰ ਸ਼ਾਮ ਘੁੰਮ ਫਿਰ ਕੇ।
ਹੈਂ? ਤੈਨੂੰ ਨਹੀਂ ਹੈਗਾ, ਤੈਨੂੰ ਤਾਂ ਘਰ ਬੈਠੀ ਨੂੰ ਚੀਜ਼ ਮਿਲਦੀ ਹੈ, ਉਹਦੇ ਵਰਗੀ ਰੀਸ ਨਹੀਂ ਆ। ਦੇਖੋ ਬਾਈ,
ਘਰੇ ਦਮ ਥੱਕ ਜਾਂਦਾ ਸੀ ਸਾਫ ਸਫਾਈਆਂ ਕਰਦੀ ਦਾ,
ਤਾਂ ਨਹੀਂ ਕਿਹਾ।
ਘਰੇ ਦਮ ਥੱਕ ਲੈਂਦਾ ਸੀ ਸਾਫ ਸਫਾਈਆਂ ਕਰਦੀ ਦਾ, ਫਿਰ ਐਂ ਹੋ ਜਾਂਦਾ ਬਸ ਰੈਸਟ ਕਰ ਲਈਏ ਹੁਣ। ਹੁਣ ਵੀ ਮਨ ਤਾਂ ਕਰਨੀ ਤਾਂ ਰਿਹਾ, ਮੈਂ ਚਲੋ ਵੀ ਸ਼ਾਮ ਨੂੰ ਫਿਰ ਬਣਾਉਣਾ ਤਾਂ ਹੈਗਾ ਹੀ, ਸਾਜਰੇ ਤੋੜ ਲਿਆ ਮੈਂ ਵੀ ਆ ਕੇ ਪਾਉਂਗੀ।
ਚੱਲ ਪਹਿਲਾਂ ਉੱਥੇ ਕਰਦ ਖੜੀ ਆ, ਪਹਿਲਾਂ ਆਹ ਪਾਲਕ ਵੱਢ। ਦੇਖੋ ਭਾਈ, ਕਿਸੇ ਨੂੰ ਜਵਾਬ ਨਹੀਂ। ਉਰੇ ਤਾਂ ਇੰਨੀ ਪਾਲਕ ਵੱਢ ਕੇ ਮੈਂ ਭੈਣ ਕੋਲ ਦੇ ਆਇਆ, ਰਜਵੰਤ ਭੈਣ ਕੋਲ।
ਕਿੱਥੇ
ਉਹਦੇ ਵਿੱਚ ਨੂੰ ਖੜੀ ਦੇਖ, ਉੱਥੇ ਉੱਥੇ ਚੱਲ, ਇਹ ਆ ਦੇ ਇੱਥੇ ਖੜੀ ਹੈ, ਦਿਖ ਗਈ? ਇੱਥੇ ਖੜੀ ਹੈ।
ਆ ਮੂਲੀਆਂ ਨੀ?
ਹਾਂਜੀ, ਇਹ ਮੂਲੀਆਂ ਲਾਈਆਂ ਵੀ ਆਪਾਂ ਨੇ। ਮਿਲ ਗਈ?
ਹਾਂਜੀ,
ਹਾਂ, ਜਿਹੜੀ ਤੇ ਪਰਸੋਂ ਦਿੱਤੀ ਦੀ ਕਰਦਾ।
ਮੈਂ ਘਰੇ ਲੱਭੀ ਗਈ ਹਾਂ ਵੀ ਕਿੱਥੇ ਗਈ।
ਸਵਾਰ ਕੇ ਪੂਰੀ ਪੂਰੀ ਵੱਢ, ਐਨ ਵੱਢ, ਜਿੱਕਣਾ ਬਰਸੀਨ ਵੱਢਦੇ ਹੁੰਦੇ ਉੱਕਣਾ ਵੱਢ, ਡਰ ਨਾ, ਨੀਵੀਂ ਵੱਢ ਨਾਲੇ। ਕਰਦ ਸਾਫ਼ ਕਰ ਲੈ ਮਾੜੀ ਜੀ,
ਘਰ ਜਾ ਕੇ ਸਾਫ਼
ਕਰਦ ਸਾਫ਼ ਕਰ ਲੈ ਮਿੱਟੀ ਜੀ ਤੇ।
ਬਾਤ ਧੋ ਲੈਣੀ ਆ ਜੀ ਇਹ।
ਮੈਂ ਐਨ ਵੱਢ ਵੱਢ ਐਨ।
ਉਹ ਉਤਰੀ ਨਹੀਂ ਦੇਖ ਲੈ ਉਹਦੇ ਤੱਕ ਉਸ
ਹੈਂ? ਉਸ ਤੋਂ ਚੱਲ ਮੈਂ ਕਹਿੰਦਾ ਤਾਂ ਅੱਧੀ ਖਰਾਬ ਕਰਨੀ, ਅੱਧੀ ਵੱਢਣੀ ਹੈ।
ਸਾਲ ਹੋ ਗਿਆ ਹੁਣ ਕੰਮ ਛੱਡੇ ਨੂੰ, ਫਰਕ ਤਾਂ ਪੈ ਹੋ ਜਾਂਦਾ ਜੀ।
ਲੋ ਭਾਈ, ਆਹ ਭਾਈ ਮੇਥੀ, ਆਹ ਧਨੀਆ, ਉਹ ਮੇਥੇ ਖੜੇ ਆ, ਦੇਖ ਲਓ। ਆਹ ਮੂਲੀ ਬੜੇ ਲਿਫਾਫੇ ਚ ਲਿਆ, ਆ ਜਾ ਇਹਨੂੰ ਪੱਧਰੀ ਬੈਠ ਕੇ ਵੱਢ। ਬੜੇ ਲਿਫਾਫੇ ਚ ਪਾ ਲਾ ਸਾਗ, ਇਹਦੇ ਚ ਪਾ ਲਈ।
ਉਹ ਚ ਸਾਗ
ਲੈ ਲਓ। ਚੱਲ। ਹੁਣ ਦੇਖੋ ਬਾਈ ਧਨੀਆ, ਆ ਸੱਚੋ ਆਪਣਾ ਲਸਣ ਜਿਹੜਾ ਮੋਟਾ ਲਾਇਆ ਤਾ। ਹਾਂਜੀ, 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 ਉੱਥੇ ਸਾਗ ਤੋੜਨਾ ਜੀ। ਲੋ ਭਾਈ, ਤਾਇਆ ਜੀ ਕਹੇ।
ਡੈਡੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, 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 ਹਾਂਜੀ। ਲੋ ਬਾਈ, ਆਪਾਂ ਨੇ ਨਹੀਂ ਆਪਣਾ ਹੱਥ ਲਾਉਣਾ, ਆਪਣਾ ਕੰਮ ਉਹ ਦੂਆ। ਸਬਜ਼ੀਆਂ ਦਾ ਸਾਰ ਨਹੀਂ ਤੇਰਾ।
ਤੁਹਾਡਾ ਕਿਹੜਾ ਕੰਮ ਆ ਦੂਆ?
ਆਪਾਂ ਆਪਣਾ ਖੇਤਾਂ ਦਾ, ਇਹ ਸਬਜ਼ੀ ਪਾਣੀ ਦਾ ਤੇਰਾ ਕੰਮ। ਹਾਂ, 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 ਵੱਢ, ਹਾਂ, ਪੱਧਰੀ ਵੱਢ ਲੈਣ। ਐਨ ਖੁੱਲੇ ਜਿਹੇ ਹੱਥ ਨਾਲ ਸਾਰੀ ਵੱਢ, ਸੋਹਣੀ ਵੱਢ ਲੈ। ਇਹ ਤਾਂ ਜੇ ਵੱਢੂਗੇ ਤਾਂ ਹੋਊਗੀ। ਲੈ ਫੜਾ ਦੇ ਮੈਨੂੰ, ਫੜਾ ਦੇ, ਲੈ। ਲੈ, ਲੈ। ਲੈ ਬਾਈ, ਇਹੋ ਜਿਹੀ ਕਿਤੇ ਨਰਮ ਚੀਜ਼ ਮਿਲਣੀ ਹੈ। ਆ ਲਓ। ਹਾਂ, ਖੁੱਲੇ ਜਿਹੇ ਹੱਥ ਨਾਲ ਵੱਢ ਐਨ। ਲੋ ਭਾਈ, ਖੇਤਾਂ ਦੇ ਨਜ਼ਾਰੇ। ਇਹ ਆਪਣੀ ਮੋਟਰ, ਇਹ ਆ ਗਈ ਆਪਣੀ ਕਣਕ। ਪੱਧਰੀ ਵੱਢ ਬੁੱਗੇ, ਪੱਧਰੀ ਕਾਹਤੋਂ ਨਹੀਂ ਵੱਢਦੀ ਹੈਗੀ ਤੂੰ? ਕਦੇ ਦੂਈ ਸਾਈਡ, ਕਦੇ ਦੂਈ ਸਾਈਡ।
ਮੈਂ ਕਹਿੰਦੀ ਜਿਹੜੀ ਜ਼ਿਆਦਾ ਬੜੀ ਬੜੀ ਹੋਈ।
ਬੜੀ ਦਾ ਕੋਈ ਮਤਲਬ ਨਹੀਂ, ਤੂੰ ਪੱਧਰੀ ਵੱਢ, ਜੇ ਕਿਸੇ ਦੇ ਹੋਰ ਦੇ ਮੂੰਹ 'ਚ ਪੈਣੀ ਹੋਊਗੀ, ਪੈ ਜੂਗੀ।
ਆ ਲਓ ਜੀ।
ਲੈ ਬਾਈ, ਮੈਂ ਹੀ ਵੱਢ ਕੇ ਦਿੰਦਾ
ਹੋ ਗਿਆ। ਇਹ ਕੰਮ ਖਤਰੇ ਵਾਲਾ ਹੀ ਹੋ ਗਿਆ।
ਚੱਲ ਠੀਕ ਆ।
ਲਓ ਜੀ, ਮੈਂ ਆਪਣੀ ਕਾਰੀਗਰੀ ਕਰ ਲਈ, ਹੁਣ ਸਰਦਾਰ ਜੀ ਲੱਗੇ ਆ ਹੈਲਪ ਕਰਾਉਣ। ਇਹਨਾਂ ਨੂੰ ਥੋੜਾ ਜਿਹਾ ਪਸੰਦ ਨਹੀਂ ਆਈ ਹੈਗੀ ਵੱਢੀ ਵੀ। ਇਹ ਹੁਣ ਦੱਸਣ ਵੀ ਕਿਵੇਂ ਵੱਢੀ ਦੀ ਹੈ।
ਪੱਧਰਾ ਨਹੀਂ ਵੱਢਦੀ। ਘਰ ਦੀ ਚੀਜ਼ ਹੈ ਆਪਣੀ, ਆਪਾਂ ਨੇ ਕਿਹੜਾ ਕਿਸੇ ਤੇ ਡਰ ਕੇ ਵੱਢਣੀ। ਲੈ ਸਾਗ ਦੇਖੀਂ ਕਿਹੋ ਜਿਹਾ ਬਣਨਾ। ਮੇਥੀ, ਪਾਲਕ,
ਹਾਂਜੀ।
ਧਨੀਆ, ਮੇਥੇ ਸਭ ਕੁਝ ਪਾਉਣਾ। ਆ ਫੜ।
ਤਾਂ ਹੀ ਟੇਸਟੀ ਬਣਦਾ ਜੀ ਫਿਰ।
ਖੜਾ ਦੇ, ਖੜਾ ਦੇ। ਵੱਢੇ ਵਾ ਵੀ ਨਹੀਂ ਸਾਂਭ ਹੁੰਦਾ ਬਾਈ ਸਰਦਾਰਨੀ ਤੇ ਸਾਡੀ ਤੇ।
ਹਾਂਜੀ, ਇਹ ਗਿੱਲਾ ਹੋਇਆ ਵੀ ਖੇਤ ਬਹੁਤ ਜੀ।
ਕਣਕ ਨੂੰ ਪਾਣੀ ਲਾਇਆ ਤਾ ਨਾ, ਉਹਦੇ ਕਰਕੇ ਪਾਣੀ ਜ਼ਿਆਦਾ।
ਤਾਂ ਹੀ ਨਹੀਂ ਕੰਮ ਚੱਲਿਆ ਮੇਰੇ ਤੇ।
ਨਾਲ ਤੈਨੂੰ ਜੌਨ ਡੀਅਰ ਟਰੈਕਟਰ ਕਹਿੰਦੇ ਆ।
ਮੈਂ ਖੇਤ 'ਚ ਉਹ ਗਿੱਲਾ ਹੋਇਆ ਤਾਂ ਨਾ, ਫਿਰ ਮੇਰੇ ਚੱਪਲਾਂ ਖਰਾਬ ਹੋ ਗਈਆਂ।
ਲੋ ਭਾਈ, ਲਗੋਚਾ ਕੱਢਣ ਤੇ ਹਟੇ ਨਹੀਂ, ਹੁਣ ਆਪਣਾ ਆਪ ਹੀ ਇਹਨੂੰ ਮੇਥੇ ਵੱਢਣੇ ਪੈ ਗਏ।
ਨਾ, ਉਹ ਵੱਢ ਤਾਂ ਮੈਂ ਲੈਣੇ ਤੇ ਜੀ ਉੱਧਰ ਵੀ।
ਹਾਂ।
ਉਹ ਗਿੱਲਾ ਤਾਂ ਉੱਥੇ।
ਅੱਛਾ।
ਇੱਥੇ ਸੋਹਣਾ ਫੁੱਲ ਆ ਜੀ। ਮੈਂ ਕਿਹਾ ਸਰਦਾਰ ਜੀ ਨੂੰ ਗ੍ਰੀਨ ਫੁੱਲ ਗਿਫਟ ਕਰ ਦਵਾਂ।
ਆ ਵੱਢ ਲਾ ਹੁਣ, ਆ ਕਿਆ ਕਰਿਆ ਇੰਨਾ ਕੁ ਲੁੰਦੇ ਦਾ।
ਨਾ, ਮੈਂ ਵੱਢਦੀ ਹਾਂ ਜੀ।
ਲੈ, ਹੋਈ ਫੁੱਲ ਦੀ। ਹੁਣ ਇਹ ਵੱਢ ਲੈ ਭਾਈ, ਘਰ ਦੀ ਖੇਤੀ ਕਹਿੰਦੇ।
ਨੀਵਾਂ ਵੱਢ ਮਾੜਾ ਜਿਹਾ ਐਨ। ਤੂੰ ਫੜਦੀ ਉਹ, ਤੇਰੇ ਹੱਥ ਫੜਨ ਦਾ ਬਰਸੀਨ ਨਹੀਂ ਵੱਢਿਆ ਤਾਂ ਕਦੇ।
ਭੁੱਲ ਗਈ ਜੀ ਹੁਣ। ਹਥਿਆਰ ਕਾਫੀ ਦੇਰ ਹੋ ਗਈ ਛੱਡੇ ਨੂੰ।
ਨਾ ਹਥਿਆਰ ਕਾਹਦੇ ਆ, ਇਹ ਤਾਂ ਬੰਦਾ ਉਹੀ ਚੋਰ ਦੇਖ ਲਈ, ਇੱਕ ਮਿੰਟ 'ਚ ਵੱਢ ਲੈਂਦੇ ਆ ਸਾਰਾ ਕੁਝ।
ਉਹਦਾ ਰੋਜ਼ ਦਾ ਕਿੱਤਾ ਹੁੰਦਾ ਜੀ ਉਹ।
ਤੇਰੇ ਨਾਲ ਤਾਂ ਉਹੀ ਚੰਗੇ ਆ, ਪੱਧਰਾ ਤਾਂ ਵੱਢ ਕੇ ਲੈ ਜਾਂਦੇ ਆ। ਲੈ ਆ ਫੜਾ ਦੇ ਮੈਨੂੰ ਇੰਨਾ ਕੁ ਹੋਰ ਵੱਢ ਲੈ ਤੂੰ, ਤੇਰੇ ਮੁਸ਼ਕਿਲ ਆ ਕੰਮ। ਤੂੰ ਨਹੀਂ ਚੋਰੀਆਂ ਕਰ ਸਕਦੀ ਕਿਧਰੇ। ਵੱਢ ਲਾ ਹੋਰ ਇੱਕ ਥੱਬਾ। ਲੋ ਬਾਈ, ਹਾਸੀ ਮਜ਼ਾਕ ਨਾਲ ਕੰਮ ਚੱਲੀ ਜਾਂਦਾ।
ਅੱਜ ਪਾਪਾ ਜੀ ਹੈ ਨਹੀਂ ਤੇ ਪ੍ਰੋਗਰਾਮ ਤੇ, ਤਾਂ ਕਰਕੇ ਔਖਾ ਹੋ ਗਿਆ ਹੁਣ ਮੈਨੂੰ।
ਵੱਢ ਲੈ, ਵੱਢ ਲੈ, ਇੱਕ ਹੋਰ ਵੱਢ ਲੈ।
ਤਾਂ ਲੋੜ ਨਹੀਂ ਪੈਣੀ ਜੀ ਆਉਣ ਦੀ।
ਆਹ ਬਾਈ, ਕਿਤੇ ਮੇਥਿਆਂ ਵਾਲੀਆਂ ਰੋਟੀਆਂ ਦੇਖ ਲਓ, ਆ ਲਓ, ਜੜ ਤੇ ਹੀ ਵੱਢਦੀ ਆ, ਨਾਲੇ ਕਰ ਦਿੱਤੀ ਵੀ। ਚਲ ਆ ਜਾ। ਚਲੋ ਭਾਈ, ਚੱਲੀ ਜਾਂਦੇ ਆ ਬਾਈ ਕੰਮ। ਹੁਣ ਤੋੜੀਏ ਸਾਗ ਮਿਸਟਰ ਇੰਡੀਆ ਹੈ ਨਾ।
ਉੱਥੇ ਤਾਂ ਗਿੱਲਾ ਜ਼ਿਆਦਾ ਤਾ ਜੀ, ਤਾਂ ਨਹੀਂ ਸੌਰ ਕੇ ਵੱਢ ਹੋਏ ਇਹ ਪਾਲਕ।
ਠੀਕ ਆ। ਚਲ, ਪੰਜ ਆਈਟਮਾਂ ਸਾਗ ਖਾਤਰ ਟੁੱਟ ਗਈਆਂ।
ਬਸ ਹੁਣ ਸੁੱਕੇ ਪਏ।
ਇੱਕ ਪਾਲਕ, ਦੋ ਮੇਥੀ, ਤੀਆ ਧਨੀਆ, ਚੌਥਾ ਮੇਥੇ, ਪੰਜਵੀਂ ਪਾਲਕ। ਹੈਂ, ਚਾਰੇ ਹੋਈਆਂ ਪਤਾ ਨਹੀਂ।
ਹਾਂਜੀ।
ਚੱਲ ਤੋੜ ਹੁਣ ਆਹ ਸਾਗ।
ਵਿੱਚ ਪੈ ਜਾਣਾ ਇਹਨਾਂ ਦਾ ਖੁੱਲਾ ਲਸਣ ਤੇ ਅਦਰਕ।
ਹੈਂ,
ਬਸ ਹੁਣ ਦੱਬ ਕੇ ਪਾ ਦੇਣਾ ਵਿੱਚ ਲਸਣ ਤੇ ਅਦਰਕ।
ਤਾਂ ਹੀ ਅਦਰਕ ਮੰਗਾਇਆ ਮੈਂ ਤੇ ਰੋਪੜ ਤੇ।
ਹਾਂਜੀ, ਉਹਦੇ ਸਵੇਰੇ ਕਹਿੰਦੇ ਨਹੀਂ ਤੇ ਵੀ ਅੱਜ ਸਾਗ ਬਣਾ ਦੀ। ਤੇ ਮੈਂ ਤਿਆਰੀ ਵਿਆਰੀ ਜੀ ਖਿੱਚ ਲਈ ਤੀ ਉਹ ਵੀ 10 11 ਕੁ ਵਜੇ, ਫਿਰ ਮੈਨੂੰ ਪਤਾ ਲੱਗ ਗਿਆ ਤੇ ਵੀ ਘੱਟ ਵੱਢਣਾ।
ਓਕੇ। ਚੱਲ ਇੱਥੇ ਤੇ ਚੀਰਮੀ ਤੋੜ ਇਹਦੀ, ਗਾਹਾਂ ਬਰਸੀਨ ਦੇ ਵਿੱਚ ਤੇ ਤੋੜਦੇ ਆ ਚੀਰਮੀ। ਫਿਰ ਚੱਲੀਏ ਆਪਣੇ ਘਰ ਨੂੰ। ਓਕੇ ਬਾਈ, ਟਾਟਾ ਕਰਕੇ। ਲੋ ਭਾਈ, ਮੋਟਰ ਪਰ ਸਾਡੀ ਪਰ ਫੁੱਲ ਬਟਾ ਫੁੱਲ ਨਜ਼ਾਰੇ। ਠੀਕ ਨੀ, ਆ ਵੀ ਦਾ ਸਮਾਨ ਰੱਖਿਆ ਮੈਂ ਇੱਕ ਗੇਲਾਂ ਸਾਰਾ ਹੀ ਤਾਂ ਲੋਟ ਰਹਿਣਾ ਬਾਈ। ਇਹ ਹੈ ਬਾਈ ਕਹਿੰਦੇ ਸਾਰੀਆਂ ਸਬਜ਼ੀਆਂ ਦਾ ਪ੍ਰਧਾਨ, ਤਾਂ ਹੀ ਚੱਲਦਾ। ਇੱਕ ਨਾ ਬਾਈ ਸਾਡੇ ਕਿਸੇ ਨੂੰ ਕੋਈ ਜਵਾਬ ਨਹੀਂ। ਆ ਮੇਥੇ ਅਸੀਂ ਰਾਜੂ ਬਾਈ ਰਾਂ ਦੇ ਤੇ ਵੱਢ ਲਏ। ਜਾਂਦਾ ਹੋਇਆ ਡੈਡੀ ਕਹਿ ਗਿਆ ਤਾਂ ਸਵੇਰੇ ਵੀ ਕਿਹਾ ਉਹਨੇ, ਕਹਿੰਦਾ ਮੇਥੇ ਮੇਰੇ ਕੰਨੀ ਤੇ ਵੱਢ ਲਿਓ ਵੀ ਬੜੇ ਹੋਏ ਵੇ ਆ, ਵੀ ਫਿਰ ਜਦ ਹੋ ਗਏ ਕਹਿੰਦੇ ਆਪਾਂ ਉੱਧਰ ਤੇ ਤੋੜਨ ਲੱਗ ਜੂਗੇ ਸਾਡੇ ਤੇ, ਕਿਉਂਕਿ ਉਰੇ ਕਿਸੇ ਨੂੰ ਜਵਾਬ ਨਹੀਂ ਹੈਗਾ। ਜਸਵੀਰ ਬਾਈ ਰਾਹੀਂ, ਮਹਿਕ ਰਾਹੀਂ, ਨੇਤਰ ਬਾਈ ਰਾਹੀਂ, ਸਾਰੇ ਉਰੇ ਤੇ ਤੋੜੀ ਜਾਂਦੇ, ਕੋਈ ਗੱਲ ਨਹੀਂ। ਇਹ ਤਾਂ ਜਿੰਨਾ ਟੁੱਟੂਗਾ। ਹੁਣ ਆਹ ਪਾਲਕ ਦੇਖ ਲਓ, ਇੰਨੀ ਵੱਢ ਹੋ ਗਈ, ਉਹ ਫਿਰ ਵੀ ਦੋ ਗਿੱਲਾਂ ਸਾਗ ਨੂੰ ਖਾਣ ਜੋਗੀ ਹੈਗੀ ਹੈ, ਜਿਹਨੇ ਤੋੜਨੀ ਆ ਤੋੜੀ ਜਾਣੀ, ਠੀਕ ਨੀ ਕਿ ਨਹੀਂ ਹੈ। ਚਲੋ ਬਾਕੀ ਪਰਮਾਤਮਾ ਦੇ ਹੱਥ ਆ ਬਾਈ, ਕੰਮ ਕਰਦੇ ਰਹੋ, ਠੀਕ ਨੀ, ਆਪਣੀ ਜ਼ਿੰਦਗੀ ਦੇ ਵਿੱਚ ਤਾਂ ਸਫਲ ਰਹੋਗੇ। ਹਾਂ ਵੀ ਹੋ ਜਾਊਗਾ ਸਾਗ।
ਹੈਂ? ਬਸ ਬਸ, ਫਿਰ ਉੱਥੇ ਕਰ ਲੈ ਆਪਣਾ, ਮਾਰ ਲੈ ਹਿੰਮਤ। ਮੈਂ ਤਾਂ ਬਾਈ ਕੁਛ ਨਹੀਂ ਕਰਾਇਆ ਇਹਦੇ ਨਾਲ। ਸਾਗ ਤੋੜਨ ਦਾ ਬਾਈ ਢੰਗ ਦੇਖੋ, ਇਹ ਆਹ ਤੋੜੀ, ਆਹ ਲਓ। ਗੰਦਲ ਬਹੁਤ ਸੋਹਣੀ ਹੈ, ਹਨਾ ਹਰਜੀਤ?
ਹਾਂਜੀ।
ਆ ਲੈ, ਲੈ ਫੜ। ਸਾਗ ਤਾਂ ਆਪਣੇ ਵੀ ਉੱਧਰ ਖੜਾ, ਜੇ ਤੋੜਨਾ ਤੋੜ ਲੈਂਦਾ ਚੀਰਮੀ। ਹੋਏ ਜਾਣਾ ਤੇਰਾ, ਹਨਾ?
ਬਸ ਹੋਏ ਜਾਣਾ ਜੀ, ਇੱਥੇ ਤਾਂ ਹੋ ਜਾਣਾ।
ਆਹ ਤੋੜ ਲੈ ਮੋਟੇ ਮੋਟੇ, ਇੱਥੇ ਹੀ ਰੱਖ ਲੈ, ਉਹਦੇ ਉੱਪਰ ਨੂੰ ਰੱਖ ਲੈ।
ਤੁਸੀਂ ਫੜੋ ਜੀ ਇੱਧਰ।
ਲਿਆਓ ਜੀ। ਆ ਲਓ। ਟੈ ਟੈ ਟੈ। ਆਹ ਤਾਂ ਨਜ਼ਾਰਾ ਹੀ ਆ ਗਿਆ। ਹੈਂ ਸਰਦਾਰ?
ਬਾਅਦ ਚ ਪਰਮ ਸਕੂਲ ਨੂੰ ਗਏ ਵੇ, ਉਹਨਾਂ ਨੇ ਤੁੜਾ ਲੈ ਜਾਣਾ ਤਾਂ।
ਬਾਬਾ ਟੁੱਟ ਲਿਆ ਤਾਂ। ਮੈਨੂੰ ਆਏਂ ਨਹੀਂ ਸਮਝ ਆਉਂਦੀ ਵੀ ਤੈਨੂੰ ਸਾਗ ਤੋੜਨਾ ਆਇਆ ਨਹੀਂ ਹੈਗਾ ਹਲੇ, ਹਨਾ? ਕਿਤੇ ਕਿ ਲੜਨਾ ਪਈ ਮੇਰੇ ਨਾਲ।
ਜੇ ਲੜਨੇ ਵਾਲੀ ਗੱਲਾਂ ਕਰੂੰਗੇ ਤਾਂ ਫਿਰ ਤਾਂ ਲੜੂੰਗੀ।
ਲੈ ਫੜ, ਚੱਲ ਫਿਰ ਚੱਲੀਏ ਉੱਧਰ ਤੇ ਤੋੜ ਲੈਂਦੇ ਇੱਕ ਚੀਰਮੀ ਆਪਣੇ ਵਾਲੀ ਸਾਈਡ ਤੇ। ਚਲੋ ਬਾਈ। ਲੋ ਭਾਈ, ਇੱਕ ਜਗ੍ਹਾ ਨਹੀਂ ਪਸੰਦ ਆਇਆ ਇਹਦੇ, ਹੁਣ ਦੂਜੀ ਜਗ੍ਹਾ ਤੋੜਨ ਲੱਗ ਗਈ ਇੱਧਰ। ਤੇ ਆਪਾਂ ਬਾਈ ਆਪਣਾ ਤੁਹਾਨੂੰ ਦਿਖਾਈਏ, 85 ਗੰਨੇ ਦੀ ਅੱਖ ਦੱਬੀ ਤੀ। ਇਹ ਕਿੱਥੇ ਕੁ ਆ ਗਈ ਪੋਰੀ? ਆ ਦੇਖੋ ਬਾਈ, ਪੋਰੀ ਗੰਨੇ ਦੀ। ਹੈਂ?
ਇੱਥੇ ਤਾਂ ਤੋੜਿਆ ਵਾ ਲੱਗਦਾ ਜਾਂਦਾ।
ਕਿਆ? ਜਿਹੜਾ ਪਰਸੋਂ ਬੱਚਾ ਛੱਡ ਕੇ ਆਇਆ, ਉਹ ਖਾ ਕੇ ਗਿਆ ਵਾ, ਇਹ ਤੋੜਿਆ ਵਾ ਨਹੀਂ। ਜਿਹੜੀ ਤੈਨੂੰ ਗੰਦਲ ਦਿਖਦੀ ਆ, ਤੂੰ ਆਪਣੀ ਉਹ ਤੋੜਦਾ।
ਤਾਂ ਹੀ ਮੈਂ ਦੇਖਿਆ ਡੁੰਡ ਕਰਿਆ ਪਿਆ। ਤਾਂ ਹੀ ਮੈਂ ਦੇਖਦੀ।
ਡੁੰਡ ਨਹੀਂ, ਤੈਨੂੰ ਉਰੇ ਪਿਓਰ ਸਰੋਂ ਚ ਲਿਆ ਕੇ ਖੜਾਇਆ ਹੁਣ ਮੈਂ, ਠੀਕ ਨੀ? ਕਿਤੇ ਉਹ ਗੱਲ ਤਾਂ ਨਹੀਂ ਹੈ?
ਤਾਂ ਹੀ ਛੱਡ ਕੇ ਆਉਂਦਾ ਫਿਰ ਉਹ, ਹੈਂ?
ਕਿਆ?
ਬੱਚਾ।
ਹਾਂ ਬਾ, ਮੈਂ ਦੇਖ ਲਿਆ ਤੈਨੂੰ, ਕਿੱਲਾ 1.5 ਕਿੱਲਾ ਚਾਹੀਦਾ ਸਾਗ ਨੂੰ, ਜੇ ਤੋੜਨਾ ਆਉਣਾ ਪੂਰਾ, ਤਾਂ ਕੰਮ ਚੱਲਣਾ। ਚਲੋ ਬਾਈ, ਉਰੇ ਤਾਂ ਇੱਕੋ ਚੀਰਮੀ ਤੋੜਨੀ ਆ, ਸਾਗ ਸਾਡਾ ਹੋ ਗਿਆ, ਪਾਲਕ ਧਨੀਆ ਮੇਥੇ ਜੇ ਨਾਲੇ ਪੂਰਾ ਓਕੇ। ਜਿਹੜੀ ਮੇਨ ਚੀਜ਼ ਆ ਬਾਈ, ਸਰੋਂ ਦਾ ਸਾਗ ਆ ਇਹ, ਆਹ ਦੇਖੋ, ਉਹ ਤੋੜੀਏ ਦਾ ਤਾਂ ਇਹ ਸਰੋਂ ਦਾ ਸਾਗ ਹੈ, ਆਹ ਦੇਖੋ, ਇਹ ਹੈ ਬਾਈ ਮਿੱਠਾ ਬਣਨਾ ਐਨ ਪੂਰਾ, ਠੀਕ ਨੀ? ਚਲੋ, ਚੱਲੀ ਜਾਂਦੇ ਕੰਮ। ਲੋ ਭਾਈ, ਸਾਗ ਟੁੱਟ ਚੁੱਕਿਆ, ਬਹੁਤ ਚੱਲਿਆ ਬਾਈ ਕੰਮ। ਤੁਸੀਂ ਪਿੱਛੇ ਹੀ ਦੇਖਿਆ, ਸਾਗ ਆ ਜਿਹੜਾ ਦੋ ਤਿੰਨ ਜਗ੍ਹਾ ਘੁੰਮ ਕੇ ਤੋੜਿਆ ਹੈ, ਆਪਣੇ ਘਰਾਂ 'ਚ ਹੀ ਤੋੜਿਆ। ਤੇ ਬਾਕੀ ਬਾਈ ਮੋਟਰ ਪਰ ਬੈਠੇ ਆ, ਵੀ ਮੋਟਰ ਪਰ ਬੈਠਣ ਦਾ ਵੀ ਨਜ਼ਾਰਾ ਲੱਗੇ ਆ, ਠੀਕ ਨੀ? ਸੋ ਚਲੋ, ਚੱਲੀ ਜਾਂਦਾ ਕੰਮ। ਬਾਕੀ ਆਪਣੀ ਜਿਹੜੀ ਫਸਲ ਹੈ, ਉਹ ਵੀ ਕਣਕ ਨੂੰ ਆ ਜਿਹੜਾ ਪਾਣੀ ਲੱਗ ਚੁੱਕਿਆ। ਹਾਂ, ਬਾਕੀ ਸਰਦਾਰਨੀ ਮੈਨੂੰ ਲੱਗਦੀ ਤੈਨੂੰ ਸਾਹ, ਖੜ ਜਾ, ਤੈਨੂੰ ਸਾਹ ਚੜਿਆ ਵਾ।
ਕਿਆ ਹੋਇਆ?
ਹਾਂਜੀ। ਉਹ ਉੱਥੇ ਤੇ ਮੈਂ ਪਰਾਂ ਤੇ ਲੈ ਕੇ ਆਈ ਨਾ ਸਾਗ ਤੋੜ ਕੇ ਜੀ, ਧੁੱਪ ਲੱਗਣ ਲੱਗ ਗਈ ਸੀ ਫਿਰ।
ਹਾਂ।
ਫਿਰ ਮੈਂ ਮਸੀਂ ਉੱਥੇ ਛਾਵਾਂ ਜਿਹੀ 'ਚ ਪਹੁੰਚ ਕੇ ਮੰਜਾ ਡਾਹਿਆ ਮੋਟਰ ਪਰ।
ਹਾਂ।
ਹੋਰ ਤਾਂ ਨਜ਼ਾਰਾ ਹੀ ਬਹੁਤ ਹੈ, ਜੀ ਨਹੀਂ ਕਰਦਾ ਘਰ ਨੂੰ ਜਾਣ ਨੂੰ। ਤਾਂ ਹੀ ਮੈਂ ਦੇਖਾਂ ਵੀ ਤੁਸੀਂ ਘਰ ਘੱਟ ਕਾਹਦੇ ਰਹਿੰਦੇ ਆ।
ਅੱਛਾ। ਹਾਂ ਹਾਂ ਹਾਂ, ਅਸੀਂ ਤਾਂ ਪੈਣ ਆਉਂਦੇ ਆ ਨਾ ਉਰੇ।
ਆਹ ਦੇਖ ਲਓ, ਕੁਰਸੀਆਂ ਤਾਂ ਪਈਆਂ, ਇਹ 'ਚ ਮੰਜਾ ਪਿਆ ਏ, ਚਾਹੇ ਪੈ ਜਾਓ ਚਾਹੇ ਬਹਿ ਜਾਓ।
ਠੀਕ ਹੈ। ਹੈਂ?
ਮੈਂ ਚੱਲ ਦਮ ਜਿਹਾ ਲੈ ਕੇ ਚੱਲਦੇ ਆ ਜੀ, ਨਾਲੇ ਖੇਤ ਦੇਖ ਲੈਂਦੇ, ਹਰੇ ਭਰੇ ਹਰਿਆਲੀ ਦੇਖਦੀ ਆ।
ਕੁਰਸੀਆਂ ਤਾਂ ਰੱਖੀਆਂ ਵੀ ਬਹਿਣ ਨੂੰ।
ਵੀ ਬਹਾਨੇ ਨਾਲ ਆਈ ਤਾਂ ਹੋਈ ਆ ਹੁਣ।
ਦੇਖ ਲੈ ਲੈ। ਦੇਖ ਲੈ ਆਪਣੇ ਖੇਤ, ਉਹ ਤੱਕ ਜਿੱਥੇ ਤੱਕ ਕਣਕ ਦੀਆਂ ਸਿੱਧੀਆਂ ਲਾਈਨਾਂ ਦਿਖਦੀਆਂ।
ਹਾਂਜੀ।
ਉਰੇ ਤੇ ਤੈਨੂੰ ਉੱਥੇ ਤੱਕ ਆਪਣੇ ਖੇਤ ਆ ਉੱਚੇ।
ਬਹੁਤ ਦਿਨ ਮਾਰ ਕੇ ਗਈ ਸੀ, ਲਸਣ ਲਾਇਆ ਤਾਂ ਗੇੜਾ, ਮੁੜ ਕੇ ਤਾਂ ਆਏ ਨਹੀਂ ਹੋਏ।
ਸਾਲ ਇਸ ਵਾਰੀ ਤਾਂ ਲਸਣ ਲਾਉਣ ਆਈ ਨਹੀਂ।
ਹਾਂਜੀ। ਆ ਪਹਿਲਾਂ ਮਾਰ ਗਈ ਸੀ ਫਿਰ ਮੈਂ ਸਵੇਰੇ ਸਵੇਰੇ ਗੇੜਾ, ਲਸਣ ਲਾਉਣ ਨਹੀਂ ਜਣੀ ਆਈ।
ਸਾਲ ਹੋ ਗਿਆ।
ਨਹੀਂ ਤਾਂ ਭੈਣ ਨਾਲ ਤੁਹਾਨੂੰ ਪੱਕਾ ਹੀ ਗੇੜਾ ਰਹਿੰਦਾ ਤਾਂ, ਕਦੇ ਕੁਛ ਲਿਆਓ, ਕਦੇ ਕੁਛ।
ਚਲ। ਹੁਣ ਗੱਲਾਂ 'ਚ ਟਾਈਮ ਕੱਢਣਾ ਕਿ ਉਰੀ ਸਾਗ ਤਾਂ ਸਵਾਰਨਾ ਤਾਂ ਉਰੇ ਤੇਰੇ 10 ਮਿੰਟ ਲੱਗਣੇ ਤੇ।
ਨਹੀਂ, ਹੁਣ ਸਾਗ ਤਾਂ ਜੀ ਫਿਰ ਬੱਚੇ ਆਉਣੇ ਵਾਲੇ ਹੁਣ ਘਰੇ, ਚੱਲ ਕੇ ਸਵਾਰੂੰਗੀ ਨੀਚੋ ਜੀ ਚ ਬਹਿ ਕੇ। ਆ ਸਾਗ ਦੱਸੂਗਾ ਬਣਿਆ ਵਾ, ਕਈ ਆਈਟਮਾਂ ਦਾ ਤੋੜ ਲਿਆ ਤਿੰਨ ਚਾਰ ਕਿਸਮ ਦਾ। ਸਰੋਂ, ਗੋਭੀ ਸਰੋਂ ਦਾ ਵੀ ਆ, ਉਹਦਾ ਵੀ ਆ, ਰਾਏ ਦਾ ਵੀ ਆ, ਤੇ ਜਿਹੜਾ ਕਹਿ ਦਿੰਦੇ ਪੱਤੇ ਵਾਲਾ ਸਾਗ ਤੋੜੀਆ ਜਾਂ ਉਹਦਾ ਵੀ ਆ।
ਅੱਛਾ।
ਬਾਕੀ ਹੁਣ ਪੈ ਜਾਣਾ ਖੁੱਲਾ ਦੱਬ ਕੇ ਆਦਾ ਲਸਣ ਵਿੱਚ।
ਚਲ।
ਤੇ ਗੱਲ ਬਣਾ ਦੇਣੀ ਸਾਗ ਦੀ ਵੀ।
ਮੈਂ ਕਿਹਾ ਜੀ ਜੀ ਤਾਂ ਲੱਗਦਾ ਮੋਟਰ ਪਰ ਹਨਾ।
ਹਾਂਜੀ।
ਸ਼ਾਂਤ ਕੀਤੀ ਜੀ ਤਾਂ ਹੈਗੀ ਹੈ ਹਨਾ। ਹੈਂ?
ਉਹੀ ਨਾ, ਸਕੂਨ ਜਿਹਾ ਮਿਲਦਾ, ਕੁਛ ਹੋਰ ਨਾ ਸ਼ਰਾਬਾ ਕੋਈ।
ਹਨਾ? ਗੱਲ ਹੈਗੀ ਆ ਬਾਈ, ਸਾਡੇ ਖੇਤਾਂ 'ਚ ਉਰੇ ਕੋਈ ਸ਼ੋਰ ਸ਼ਰਾਬਾ ਨਹੀਂ। ਸ਼ਾਂਤਗੀ ਜੀ।
ਨਾਲੇ ਘਰ ਤਾਂ ਆਪਣੇ ਬਹੁਤ ਚਹਿਲ ਪਹਿਲ ਲੱਗੀ ਰਹਿੰਦੀ ਹੈ ਜੀ, ਬੱਚਿਆਂ ਕਰਕੇ ਫਿਰ ਖੇਡਣ ਵੀ ਆ ਜਾਂਦੇ ਬੱਚੇ ਘਰ ਵੀ, ਤੇ ਗੁਆਂਢੀਆਂ ਦੀ ਦੁਕਾਨ ਕਰਕੇ ਵੀ ਰੌਣਕ ਜਿਹੀ ਰਹਿੰਦੀ ਘਰ ਤਾਂ।
ਯਾਨੀ ਉਰੇ ਆ ਮੈਂ ਦੇਖਿਆ ਚਹਿਲ ਪਹਿਲ ਜੀ ਬਾਈ ਆਇਆ ਨਾ ਮੋਟਰ ਪਰ, ਸ਼ਾਂਤਗੀ ਜੀ ਬਹੁਤ ਆ। ਹਲੋ, ਜਿੱਧਰ ਨੂੰ ਮਰਜ਼ੀ ਕੈਮਰਾ ਮਾਰਦੀ ਹੈ।
ਆ ਵੀ ਸੋਹਣਾ ਚਲੋ ਕਵਰ ਜਿਹਾ ਕਰਤਾ।
ਹੈਂ?
ਮੈਂ ਫਾਲੇ ਜਿਹੇ ਵੀ ਸੋਹਣੇ ਕਵਰ ਜੇ ਕਰਦੇ, ਇਹ ਵੀ ਵਧੀਆ।
ਲੈ ਭਾਈ, ਇਹਨੇ ਵੀ ਦੇਖ ਲਿਆ ਅੱਜ ਫਾਲੇ ਸੁਆਗੇ ਕਵਰ ਕਰੇ ਵੇ।
ਮੈਂ ਵੱਜਿਆ ਹੀ ਨਹੀਂ ਤਾਂ ਜੀ ਗੇੜਾ ਨਹੀਂ ਉਹਦੇ ਨਾਲ।
ਠੀਕ ਹੈ, ਜੰਗ 'ਚ
ਤਾਂ ਹੀ ਬੈਠੀ ਆ ਹੁਣ ਵੀ ਦੇਖ ਕੇ ਜਾਵਾਂ ਐਨ ਆਲਾ ਦੁਆਲਾ।
ਜੰਗ ਜੁੰਗ ਲੱਗਣ ਤੇ ਠੀਕ ਹੈ, ਨਵੇਂ ਬਣਾਏ ਤੇ।
ਹਾਂਜੀ ਹਾਂ, ਉਹ ਵੀ ਮਿੱਟੀ ਕਰਦੇ ਘੱਟੇ ਤੇ ਵੀ ਢਕੇ ਹੋਏ, ਚਲੋ ਫਾਇਦਾ ਨੀ ਜਿੱਕਣਾ ਬਾਰਿਸ਼ ਤੇ ਵੀ।
ਸਹੀ ਗੱਲ ਆ। ਲੋ ਭਾਈ ਦਰਖਤ ਠੀਕ ਆ। ਕਣਕ ਹੁਣ ਦੱਸ ਦੇ।
ਕਣਕ ਠੀਕ ਆ ਜੀ।
ਹਾਂ।
ਕਣਕ ਇੱਕ ਨੰਬਰ ਹੋ ਰਹੀ ਵਾਹਿਗੁਰੂ ਜੀ ਦੀ ਕਿਰਪਾ ਨਾਲ। ਆ ਫਸਲਾਂ ਤਾਂ ਕਹਿ ਦਿੰਦੇ ਵੀ 6 ਮਹੀਨੇ ਦੀ ਮਿਹਨਤ ਹੁੰਦੀ ਸਾਰਿਆਂ ਦੀ, ਵਧੀਆ ਹੀ ਹੋਣੀ ਜੀ।
ਭਾਈ ਗੱਲ ਪੱਕੀ ਹੈ, ਇਹ ਗੱਲ ਤੇਰੀ ਲੱਖ ਰੁਪਏ ਦੀ ਹੈ ਫਸਲ।
ਹੁਣ ਕਿਸਾਨ ਉਹ ਨਹੀਂ ਦੇਖਦਾ ਧੁੱਪ ਆ ਕੇ ਛਾਵਾਂ ਏ, ਨਾ ਮੀਂਹ ਦੇਖਣਾ ਨਾ ਗਰਮੀ ਦੇਖਣੀ।
ਨਾ ਅੱਜ ਸਾਗ ਅੱਜ ਬਣਾ ਦੂੰਗੀ ਕਿ ਗੱਲਾਂ ਨਾਲੇ ਸਾਰ ਦੂੰਗੀ, ਮੈਨੂੰ ਲੱਗਦਾ ਨਹੀਂ।
ਸਾਗ ਤਾਂ ਮੈਂ ਬਣਾ ਦੇਣਾ ਜੀ ਜਦੇ।
ਹਾਂ।
ਕੁਛ ਟਾਈਮ ਤਾਂ ਲੱਗਣਾ ਹੀ ਇਹਨੂੰ, ਕੱਚਾ ਹੀ ਆ ਨਾ, ਪੱਕਿਆ ਵਾ ਨਹੀਂ ਹੈਗਾ ਬਹੁਤਾ, ਮੋਟੀ ਗੰਦਲ ਨਹੀਂ ਹੈਗੀ। ਇਹ ਛੇਤੀ ਰਿੱਝ ਜਾਂਦਾ ਫਿਰ।
ਚਲੋ ਭਾਈ ਚੱਲੀਏ ਫਿਰ, ਕਿ ਹੁਣ ਤੋਂ ਤਾਂ ਡੇਰੇ ਲਾ ਕੇ ਬਹਿ ਗਈ ਉਰੇ ਸਰਦਾਰਨੀ।
ਚੱਲਦੇ ਆਂ ਜੀ, ਮੈਂ ਕਹਿੰਦੀ 10 ਕੁ ਮਿੰਟ ਹੋਰ ਰੁਕ ਜਾਓ।
ਹੈਂ?
10 ਕੁ ਮਿੰਟ ਹੋਰ ਰੁਕ ਜਾਓ ਜੀ, ਫਿਰ ਚੱਲਦੇ ਆਂ।
ਹਾਂ। ਮੌਸਮ ਵੀ ਠੰਡਾ ਭਾਈ, ਐਨ ਨਜ਼ਾਰੇਦਾਰ ਕੰਮ ਹੈ।
ਪੰਮੂ ਔਰ ਜਸ਼ਨ ਤਾਂ ਕੱਲ੍ਹ ਪਰਸੋਂ ਆਏ ਤੇ ਪਟਾਕੇ ਚਲਾ ਕੇ ਗਏ।
ਪਟਾਕੇ ਉਰੇ ਅੰਦਰ ਪਏ ਆ।
ਲਿਫਾਫਾ ਭਰਿਆ ਪਿਆ ਪਟਾਕਿਆਂ ਦਾ। ਲੋ ਭਾਈ, ਦੀਵਾਲੀ ਵਾਲੇ ਪਟਾਕੇ ਸਾਰੇ ਉਰੀ ਹੈ। ਚੱਲ ਹਰਜੀ ਚੱਲ, ਮੈਂ ਜੇ ਲੜੀਆਂ ਵੀ ਤਾਰ ਦੇਵਾਂ, ਹਨਾ।
ਚਲੋ ਜੀ ਫਿਰ।
ਹਾਂ।
ਤੁਸੀਂ ਨਹੀਂ ਹਟਦੇ।
ਚੱਕ ਲੈ ਆਪਣਾ ਹਥਿਆਰ ਆ। ਚਲੋ ਭਾਈ, ਚੱਲਦੇ ਆ। ਲੋ ਭਾਈ, ਤਾਇਆ ਮੁੜ ਕੇ ਵੀ ਆ ਗਿਆ। ਹਲੇ ਸਾਡਾ ਸਾਗ ਟੁੱਟਦਾ ਹੀ ਹੈ। ਕਰਤਾ ਜੀ ਕੰਮ ਪੂਰਾ। ਆ ਜਾ ਹੁਣ, ਧੁੱਪ 'ਚ ਸੁਕਾ ਦੇਣਾ ਤਾਂ ਮੈਨੂੰ ਲੱਗਦਾ ਡੈਡੀ ਨੇ।
ਲੱਗਦਾ ਚਾਹ ਪੀ ਕੇ ਵੀ ਮੁੜਿਆ ਘਰ ਤੇ। ਇੱਥੇ ਸਾਗ ਦਾ ਲੱਭ ਲਵਈਆ ਚੱਲ ਰਿਹਾ ਜਿੱਦਾਂ ਹੀ।
ਹੈਂ?
ਇੱਥੇ ਸਾਗ ਦਾ ਪ੍ਰੋਸੈਸ ਚੱਲ ਰਿਹਾ ਲੰਬਾ ਹੀ।
ਚੱਲ ਕੋਈ ਨੀ, ਹੁਣ ਚੱਕ ਲੈ। ਚੱਲ। ਲੋ ਭਾਈ।
ਪਾਇਓ ਤੁਸੀਂ।
ਹੈਂ?
ਪਾਇਓ ਤੁਸੀਂ ਇਹਦੇ ਵਿੱਚ ਫੜ ਕੇ ਇੱਕ ਪਾਸੇ।
ਲੈ ਪਾ ਦੇ ਇਹਦੇ ਵਿੱਚ ਨੂੰ, ਹਾਂ ਪਾ ਦੇ। ਪਾਉਣ ਨੂੰ ਕਿਹਾ ਏ।
ਇੱਧਰ ਕੁੰਡਾ ਫੜੋ ਤਾਂ ਹੀ ਬਰਾਬਰ।
ਤੇ ਲੋ ਜੀ ਲੋ। ਇਹ ਮੈਂ ਤਾਂ ਐਂ ਹੈਰਾਨ ਆ, ਜਿਹੜੇ ਸਾਗ ਤੋੜ ਕੇ ਲੈ ਜਾਂਦੇ, 5 ਮਿੰਟ 'ਚ ਤੋੜ ਲੈ ਜਾਂਦੇ ਆ।
ਤੇ ਸਾਗ ਲੱਭਿਆ ਬਹੁਤ ਅੱਜ ਕੱਚਾ।
ਚੱਲ ਉਹ ਵੀ ਚੱਕ ਲੈ ਹੁਣ।
ਫਿਰ ਐ ਨਾ ਕਿਹੜੇ ਡੰਗਰ ਆ ਵੀ
ਲੈ ਫੜ, ਇਹਨੂੰ ਵੀ ਪਾ ਲਾ ਹੱਥ ਇੱਧਰ ਨੂੰ ਤੇ ਇਹ ਕੁੰਡੇ ਨੂੰ ਹੱਥ ਲਾ ਲਾ।
ਆਹ ਕਰਦ ਰੱਖ ਦੇ ਫਿਰ ਉੱਥੇ।
ਹੈਂ?
ਕਰਦ ਰੱਖ ਦੇ ਉੱਥੇ।
ਕਰਦ ਲੈ ਚੱਲ ਹੁਣ ਘਰ ਨੂੰ ਆਪਣੀ ਬਸ। ਕਰਦ ਦਾ ਹੁਣ ਕੰਮ ਖਤਮ। ਹੈਂ? ਉਹ ਲੈ ਭਾਈ, ਮੋਟਰ ਚੱਲਣ ਨੂੰ ਆ ਗਏ ਬਾਈ ਰਾਹੀਂ ਪਿੱਛੇ। ਨਾਲ ਦੀ ਨਾਲ ਬਾਈ ਕਣਕ ਨੂੰ ਪਾਣੀ ਚੱਲਣਾ ਹੁਣ। ਚੱਲ ਬਾਈ, ਚੱਲਦੇ ਆ ਬਾਈ ਘਰ ਨੂੰ। ਲੋ ਬਾਈ।
ਅਮੀ ਜਾ ਕਰੇ ਬੜੀ ਉਹਦੇ।
ਲੈ ਭਾਈ, ਆਪਣੇ ਘਰ ਪਹੁੰਚ ਗਈ ਮੋਟਰ ਪਰ ਤੇ। ਕਹਿੰਦੀ ਨਹੀਂ ਜਾ ਕਰੇ। ਲੈ ਫੜ, ਹੋ ਗਿਆ ਮੰਜਾ। ਮੈਂ ਕਹਿੰਦਾ ਹੁਣ ਐਂ ਕਰ, ਮੈਂ ਤੇਰੀ ਮਦਦ ਕਰੀ ਤੀ ਨਾ ਉੱਥੇ ਸਾਗ ਤੜਾਉਣ ਚ, ਚਾਹ ਬਣਾ ਲੈ ਵਧੀਆ ਜੀ ਐਨ।
ਚਾਹ ਹੁਣ ਮਾੜਾ ਜਿਹਾ ਦਮ ਲੈ ਲੈਣ ਦੇ, 5 ਕੁ ਮਿੰਟ, ਫਿਰ ਬਣਾਉਣੀ ਆ।
ਕਿ ਪੰਮੂ ਹੋਰਾਂ ਨੂੰ ਉਡੀਕ ਲੈਣ ਦੇ 10 ਮਿੰਟ ਤੱਕ ਹੁਣ। ਨਹੀਂ, ਚੱਲ ਬਣਾ ਤੂੰ, 5 ਮਿੰਟ ਤੱਕ ਬਣਾ। ਲੋ ਭਾਈ, ਆਪਣੇ ਗਏ ਘਰ ਪਹੁੰਚ, ਠੀਕ ਨੀ। ਹੁਣ ਰਹਿ ਗਿਆ ਪ੍ਰੋਸੈਸ ਇਹਦਾ ਅਗਲਾ, ਆਪਣਾ ਪ੍ਰੋਸੈਸ ਖਤਮ ਹੁਣ। ਹੁਣ ਮੇਰਾ ਬਾਟੀ
ਅਸਲੀ ਤਾਂ ਹੁਣ ਚਲੋ ਸ਼ੁਰੂ ਹੋਣਾ ਹੈ।
ਹੈਂ?
ਅਸਲੀ ਤਾਂ ਹੁਣ ਸ਼ੁਰੂ ਹੋਣਾ ਹੈ ਜੀ।
ਸ਼ੁਰੂ ਹੋਣਾ ਹੁਣ।
ਹਾਂਜੀ, ਸਵਾਰਨਾ ਸਾਗ, ਫਿਰ ਧੋਣਾ, ਫਿਰ ਚੀਰਨਾ, ਫਿਰ ਧਰਨਾ।
ਚੱਲ ਉਹ ਤਾਂ ਹੁਣ ਤੇਰਾ ਹੁਣ ਲੱਗੀ ਰਹਿਣਾ।
ਸ਼ਾਮ ਤੱਕ ਹੀ ਹੈ ਜੀ।
ਮੈਂ ਕਿਹੜਾ ਕਹਿੰਦਾ ਵੀ ਹੁਣੀ ਬਣ ਜਾਣਾ। ਠੀਕ ਨੀ। ਇੱਕ ਉੱਥੇ ਟਾਈਮ ਪੀਸ ਲਾਈਏ ਹਨਾ, ਦੇਖੇ ਕਰੀਏ ਕਿੰਨਾ ਕੁ ਟਾਈਮ ਹੋ ਗਿਆ ਹਨਾ। ਇੱਥੇ ਇੱਕ ਟਾਈਮ ਪੀਸ ਲਾਉਂਦੇ ਬਾਈ ਇੱਥੇ, ਜਿਹੜਾ ਬਾਹਰ ਤੇ ਦੇਖੇ ਕਰੀਏ ਕਿੰਨਾ ਟਾਈਮ ਹੋ ਗਿਆ ਹਨਾ।
ਬਸ ਟਾਈਮ ਪੀਸ ਵੱਜਣੇ।
ਨਿਆਣੇ ਆਉਣੇ ਵਾਲੇ ਇੱਧਰ।
ਉਹ ਤਾਂ ਪਤਾ ਹੀ ਆ, ਆ ਪਰਛਾਵੇਂ ਦਾ ਹੀ ਆ ਉੱਥੇ ਤੇ ਆ।
ਇਸ ਟਾਈਮ ਤਾਂ
ਜੇ ਇਹਦੇ ਬਰਾਬਰ ਆ ਗਿਆ ਤੇਰਾ 3:30 ਹੋ ਜਾਣੇ।
ਲੱਗ ਜਾਂਦਾ, ਸਬਜ਼ੀ ਵਾਲੇ ਲੱਗ ਜਾਂਦੇ ਹੁਣ ਵੀ 2 ਦਾ ਟਾਈਮ ਟੱਪ ਗਿਆ, ਬਸ ਅੰਦਾਜ਼ਾ ਜਿਹਾ ਹੋ ਜਾਂਦਾ ਹੈ।
ਆਹੋ।
5 ਵਜੇ ਭਾਈ ਘੁੰਮ ਲੈਂਦੇ ਸਬਜ਼ੀ ਵਾਲੇ ਸ਼ਾਮ ਤੱਕ।
ਇਹ ਵੀ ਹੈ।
ਬਸ 2 ਵਜੇ ਲੱਗ ਜਾਂਦੇ ਜੀ ਹੁਣ।
ਚਲੋ ਬਾਈ, ਚੱਲਦੇ ਆ ਕੰਮ, ਠੀਕ ਹੈ। ਲੋ ਭਾਈ, ਸਾਡੇ ਬੰਦੇ ਵੀ ਆ ਗਏ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂ ਵੀ, ਅੱਜ ਕਿਆ ਖਾਣਾ?
ਸਾਗ।
ਸਾਗ?
ਦੇਖ ਕੇ ਕਹਿਣ ਲੱਗ ਗਿਆ, ਮੰਮੀ ਅੱਜ ਸਾਗ ਲੈ ਆਈ।
ਹਾਂ।
ਜਿਹੜੇ 2 ਕੁ ਦਿਨ ਦਾ ਕਹਿਣਾ ਤਾਂ ਵੀ ਇਹਨੇ ਸਾਗ ਨਹੀਂ ਖਾਣਾ ਹੈਗਾ, ਵੀ ਮੈਂ ਗੋਭੀ ਦੀ ਸਬਜ਼ੀ।
ਹਾਂ ਵੀ ਜਸ਼ਨ, ਖੰਘ ਹੋਈ ਵੀ ਹੈ?
ਹਾਂਜੀ, ਬਹੁਤ ਹੋਈ ਵੀ।
ਫਿਰ ਤੂੰ ਸਾਗ ਨਾ ਖਾਈਂ, ਤੂੰ ਮੂੰਗੀ ਬਣਾ ਦਿੰਦੇ ਤੈਨੂੰ।
ਨਹੀਂ।
ਚਾਹ ਦੇਤੀ ਬਈ?
ਹਾਂਜੀ, ਚਾਹ ਗਲਾਸ ਰੱਖ ਕੇ ਹਟੇ ਸੀ।
ਹਾਂ ਬਾਈ, ਦੇਖ ਲਓ ਭਾਈ, ਬੰਦਿਆਂ ਦੀ ਆਉਂਦਿਆਂ ਦੀ ਸੇਵਾ ਹੁੰਦੀ ਹੈ।
ਹਾਂਜੀ।
ਜਦ ਤੱਕ ਫਿਰ ਠੰਡੀ ਹੋ ਜਾਂਦੀ ਹੈ, ਫਿਰ ਆਏ ਤੇ ਫਿਰ ਕੋਸੀ ਕੋਸੀ ਜਿਹੀ ਪੀ ਲੈਂਦੇ ਆ। ਤੇ ਬਹੁਤੇ ਬੱਚੇ ਗਰਮ ਚਾਹ ਨਹੀਂ ਨਾ ਪੀ ਸਕਦੇ ਬਹੁਤ ਤਾਂ।
ਚੱਲ ਤੂੰ ਵੀ ਲੱਗੀ।
ਸਾਗ ਧੋ ਕੇ ਸੁੱਕਣੇ ਪਾਤਾ ਜੀ ਮੈਂ।
ਲਓ ਭਾਈ, ਇਹਦਾ ਪ੍ਰੋਸੈਸ ਦੇਖ ਲਓ, ਆਹ ਪ੍ਰੋਸੈਸ ਹੈ ਇਹਦਾ। ਇਹਨੇ ਪਹਿਲਾਂ ਹੀ ਸਾਰਾ ਕੁਝ ਧੋ ਕੇ ਆਪਣਾ ਸੁੱਕਣਾ ਪਾਤਾ, ਸਾਗ, ਪਾਲਕ, ਮੇਥੀ, ਮੇਥੇ, ਧਨੀਆ, ਪਾਲਕ। ਇਹ ਤੋਂ ਬਾਅਦ ਚ ਨਹੀਂ ਧੋਣਾ ਹੈਗਾ ਹਰਜੀਤ? ਬਾਅਦ ਚ ਨਹੀਂ ਧੋਂਦੀ ਹੈ ਨਾ?
ਨਹੀਂ, ਬਾਅਦ ਵਿੱਚ ਫਿਰ ਇੱਕ ਵਾਰ ਧੋ, ਇੱਕ ਪਾਣੀ ਚ ਧੋ ਹੋ ਜਾਂਦਾ। ਉਹ ਜਿੱਕਣਾ ਐਨ ਤਸੱਲੀ ਵਾਸਤੇ ਧੋ ਹੋ ਗਿਆ, ਜੇ ਰੇਤਾ ਰੂਤਾ ਉਤਰ ਗਿਆ, ਵੀ ਗਰਦ ਗੁਰਦ ਪਈ ਹੁੰਦੀ ਖੇਤਾਂ ਵਿੱਚ, ਟਰੈਕ ਸੜਕ ਚੱਲਦੀ ਨਾ ਕੋਲ। ਉਹਦੇ ਕਰਕੇ।
ਹਾਂ।
ਹੁਣ ਇੱਕੋ ਪਾਣੀ ਚ ਨੂੰ ਕੱਢ ਕੇ ਨਿਚੋੜ ਨਿਚੋੜ ਕੇ ਪਾ ਜਾਣਾ ਵਿੱਚ।
ਲੈ ਭਾਈ, ਸਬਜ਼ੀ ਵਾਲਾ ਵੀ ਆ ਗਿਆ, ਕਹਿੰਦਾ ਆਦਾ ਲਓ, ਮਿਰਚਾਂ ਲਓ, ਪਾਲਕ ਲਓ, ਧਨੀਆ ਲਓ। ਐ ਜਸ਼ਨ?
ਜਾਣੀ ਧੋਣਾ ਤਾਂ ਦੁਬਾਰਾ ਪੈਣਾ, ਫਿਰ ਆਪਣੇ ਹੀ ਹੱਥ ਲੱਗ ਜਾਂਦੇ ਨਾ, ਕਈ ਚੀਜ਼ਾਂ ਨੂੰ ਲੱਗਦੇ ਆ। ਇੱਕ ਵਾਰ ਜਾਣੀ ਹੁਣ ਇੱਕੇ ਵਾਰ ਧੋ ਹੋਣਾ ਬਸ ਆਪਾਂ ਸਾਫ਼ ਪਾਣੀ ਚ।
ਚੱਲ ਭਾਈ, ਹੁਣ ਇੱਕ ਗੇਲਾ ਇਹਨੇ ਧੋ ਕੇ ਦੁਬਾਰਾ ਚੀਰੀ ਜਾਣਾ ਬਸ। ਹੁਣ ਇੱਕ ਗੇਲਾ ਧੁੱਪ 'ਚ ਰੱਖਤਾ ਹਨਾ, ਸੁਕਾਤਾ।
ਹਾਂਜੀ।
ਹਾਂ।
ਜਿਹੜਾ ਖਰਾਬ ਪੱਤਾ ਪੁੱਤਾ ਦਾ ਕੋਈ ਕਟਿਆ ਵੱਢਿਆ ਹੋਇਆ, ਉਹ ਕੱਢ ਹੋ ਗਿਆ ਵਿੱਚ ਤੇ ਕੋਈ ਕੱਖ ਕੁੱਖ ਦਾ ਉਹ ਚੂਗ ਚੂਗ ਹੋ ਗਿਆ।
ਘੰਟਾ ਲੱਗ ਗਿਆ ਹਨਾ ਤੇਰਾ?
ਹਾਂਜੀ, ਇੰਨਾ ਟਾਈਮ ਤਾਂ ਤੋੜਨ ਨੂੰ ਨਹੀਂ ਲੱਗਿਆ ਜਿੰਨਾ ਕੁ ਸਵਾਰਨ ਨੂੰ ਲੱਗਿਆ। ਅਸੀਂ ਤਾਂ ਬਚਾ ਬਚਾ ਕੇ ਕਟਿੰਗ ਕਰਦੀ ਸੀ ਉੱਥੇ।
ਆਪਾਂ ਨੇ ਜਸ਼ਨ ਦੇਖ ਲਓ ਕਰਨਾ, ਖਾ ਲੈਣਾ ਮਿੰਟ ਸਕਿੰਟ ਹੀ ਹਨਾ ਤੜਕਾ ਲਾ ਕੇ।
ਹਾਂਜੀ।
ਹੈਂ ਪੰਮੂ, ਸਵਾਦ ਲੱਗਦਾ ਸਾਗ? ਚਲੋ ਭਾਈ, ਸਾਗ ਸਵਾਦ ਤਾਂ ਬਣਨਾ ਹੀ ਹੈ। ਤਾਂ ਹੋ ਗਿਆ, ਹੁਣ ਤੇਰਾ ਚਾਹ ਪੀ ਲਈ ਮੈਂ, ਹੁਣ ਤੂੰ ਆਪਣਾ ਚੱਕ ਲੈ ਆਦਾ, ਪਿਆਜ਼, ਲਸਣ।
ਹਾਂਜੀ, ਮੈਂ ਮਾੜਾ ਜਿਹਾ ਰੈਸਟ ਕਰਨ ਬੈਠੀ ਸੀ, ਮੈਂ ਚੱਲ ਬੱਚਿਆਂ 'ਚ ਮਾੜਾ ਸਰੀਰ ਥਕਾਵਟ ਨਹੀਂ ਮੰਨਦਾ।
ਹਾਏ ਹਾਏ, ਮੈਂ ਜੋਂਗੂ ਆ ਜੋਂਗੂ, ਇੱਕ ਆ ਜੋਂਗੂ। ਚੱਲ ਕੋਈ ਨਹੀਂ, ਨਿਆਣਿਆਂ ਨਾਲ ਵੀ ਬੈਠਣਾ ਚਾਹੀਦਾ।
ਹਾਂਜੀ, ਤਾਂ ਹੀ ਬੈਠ ਗਈ।
ਲਓ ਭਾਈ, ਬੰਦੇ ਆ ਗਏ, ਅਮਨ ਵੀ ਆ ਗਿਆ, ਉਹ ਅੰਦਰ ਵੜ ਗਿਆ। ਉਹ ਜਸ਼ਨ ਦੀ ਸਾਈਕਲ ਹੀ ਆ ਕੇ ਖੜ ਗਈ ਇਹ ਇੱਥੇ ਫਾਰਮ ਦੀ, ਠੀਕ ਹੈ।
4 ਵਜੇ ਨੂੰ ਟਿਊਸ਼ਨ ਲੰਘ ਜਾਣਾ ਇਹਨਾਂ ਨੇ, ਫਿਰ ਮੈਂ ਫੇਰ ਇਕੱਲੀ ਰਹਿ ਜਾਣਾ, ਫਿਰ ਸਾਗ ਨਾਲੇ ਮੱਥਾ ਲਾਉਣਾ।
ਠੀਕ ਹੈ।
ਦੋ ਹੱਥ ਦੇਖਣੇ।
ਚੱਲ ਕੋਈ ਨਹੀਂ, ਚਲੋ ਭਾਈ, ਚੱਲਦਾ ਕੰਮ ਬਾਈ ਸਾਰੇ ਮਹਾਰਾਜ ਦੀ ਕਿਰਪਾ ਨਾਲ।